ਪਿੰਡ ਮੋਹਣਮਾਜਰਾ ਦੇ ਨਿਵਾਸੀਆਂ ਨੇ ਆਪਣੇ ਪਿੰਡ ਦੀ ਪੰਚਾਇਤ ਦੀ ਚੋਣ ਸਰਬਸੰਮਤੀ ਨਾਲ ਕੀਤੀ। ਪਿੰਡ ਨਿਵਾਸੀਆਂ ਨੇ ਸਰਬਸੰਮਤੀ ਨਾਲ ਰਜਨੀ ਰਾਣੀ ਪਤਨੀ ਗੁਰਸ਼ਕਤੀ ਬਾਗੜੀ ਮੋਹਣਮਾਜਰਾ ਨੂੰ ਸਰਪੰਚ ਅਤੇ ਪੰਚ ਰਤਨ ਚੰਦ, ਜਸਵੀਰ ਕੁਮਾਰ, ਬਲਜੀਤ ਕੌਰ, ਮਨਜੀਤ ਕੌਰ, ਰਾਕੇਸ਼ ਕੁਮਾਰ ਨੂੰ ਪੰਚ ਪਿੰਡ ਨਿਵਾਸੀਆਂ ਨੇ ਸਰਬਸੰਮਤੀ ਨਾਲ ਚੁਣਿਆ। ਇਸ ਮੌਕੇ ਨਿਯੁਕਤ ਹੋਏ ਸਰਪੰਚ ਰਜਨੀ ਰਾਣੀ ਪਤਨੀ ਗੁਰਸ਼ਕਤੀ ਬਾਗੜੀ ਮੋਹਣਮਾਜਰਾ ਨੇ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿੱਤਾ ਹੈ ਕਿ ਉਹ ਪਿੰਡ ਦੇ ਵਿੱਚ ਰਹਿ ਕੇ ਵਿਕਾਸ ਦੇ ਕੰਮਾਂ ਨੂੰ ਪਹਿਲ ਦੇਵੇਗੀ ਅਤੇ ਇੰਨਾ ਹੀ ਨਹੀਂ ਬਲਕਿ ਅਤੇ ਉਸਨੇ ਇਹ ਵੀ ਵਿਸ਼ਵਾਸ ਦਿਵਾਇਆ ਹੈ ਕਿ ਕਿਸੇ ਵੀ ਕਿਸਮ ਤਰ੍ਹਾਂ ਦੀ ਧੜੇਬੰਦੀ ਨਹੀਂ ਹੋਣ ਦੇਵੇਗੀ ਅਤੇ ਸਮੇਂ ਸਿਰ ਪੰਜਾਬ ਸਰਕਾਰ ਵੱਲੋਂ ਪਿੰਡ ਦੀ ਸਹੂਲਤ ਲਈ ਬਣਾਈਆਂ ਯੋਜਨਾਵਾਂ ਪਿੰਡ ਵਾਸੀਆਂ ਤੱਕ ਪਹੁੰਚਾਉਣ ਲਈ ਵਚਨਬੱਧ ਰਹੇਗੀ। ਇਸ ਤੋਂ ਇਲਾਵਾ ਹੋਰ ਕੀ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਪਿੰਡ ਵਾਸੀਆਂ ਨੂੰ ਤਾਂ ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਰਿਆਂ ਨੇ ਆਪਸ ਵਿੱਚ ਵੀ ਰਲ ਕੇ ਕਿਸੇ ਪਾਰਟੀਬਾਜ਼ੀ ਨੂੰ ਨਹੀਂ ਅੱਗੇ ਮੋਹਰਾ ਰੱਖਿਆ ਹੈ ਤੇ ਆਪਣਾ ਸਰਬਸੰਮਤੀ ਦੇ ਨਾਲ ਪਿੰਡ ਦਾ ਜਿਹੜਾ ਨੁਮਾਇੰਦਾ ਚੁਣਿਆ ਸਰਪੰਚ। ਤੇ ਅਸੀਂ ਬਾਕੀ ਇਲਾਕੇ ਦੇ ਵਿੱਚ ਵੀ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ, ਭਾਈ ਆਪਣੀ ਪਿੰਡ ਦੀ ਘਰ ਦੀ ਸਾਂਝ ਵਾਂਝ ਰੱਖਣੀ ਹੈ ਤਾਂ ਤੁਸੀਂ ਬੈਠੀਆਂ ਪੰਚਾਇਤਾਂ ਬਣਾਓ ਤੇ ਇਹਦੇ ਵਿੱਚ ਬਹੁਤ ਬੜੀ ਦੇਣ ਹੈ ਇਸ ਚੀਜ਼ ਦੀ ਤੇ ਸਾਰਿਆਂ ਨੂੰ ਇਹ ਖੁਸ਼ੀ ਦੀ ਗੱਲ ਹੈ।
ਬਹੁਤ ਖੁਸ਼ੀ ਦੀ ਗੱਲ।
ਅਸੀਂ ਸਾਰੇ ਪਿੰਡ ਨੂੰ ਇਸ ਗੱਲ ਦੀ ਵਧਾਈ ਦਿੰਦੇ ਹਾਂ। ਸਾਡੇ ਮੋਹਨ ਲਾਲ ਸਰਪੰਚ, ਜਿਨ੍ਹਾਂ ਨੇ 25 ਸਾਲ ਇਸ ਪਿੰਡ ਦੀ ਨੁਮਾਇੰਦਗੀ ਕੀਤੀ ਹੈ ਔਰ ਸਰਬਸੰਮਤੀ ਨਾਲ ਅਸੀਂ ਇਸ ਗੱਲ ਦੇ ਸਾਰੇ ਹੀ ਉਸ ਗੱਲ ਨੂੰ ਸਿਰੇ ਚੜ੍ਹਾਉਂਦੇ ਹੋਏ ਬੈਠੀ ਪੰਚਾਇਤ ਬਣਾ ਕੇ ਸਰਬਸੰਮਤੀ ਨਾਲ ਔਰ ਪਿੰਡ ਵਿੱਚ ਕੋਈ ਅਮਨ ਸ਼ਾਂਤੀ ਨਾਲ ਔਰ ਪਿੰਡ ਦੀ ਸਾਂਝਾ ਔਰ ਏਕਤਾ ਰੱਖਣ ਵਾਸਤੇ, ਕਿਉਂਕਿ ਇੱਥੇ ਹਰ ਇੱਕ ਪਿੰਡ ਨੂੰ ਦੁੱਖ ਸੁੱਖ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ, ਉਸ ਮੁਸ਼ਕਲਾਂ ਨੂੰ ਦੂਰ ਕਰਨ ਵਾਸਤੇ ਅਸੀਂ ਪਿੰਡ ਦੀ ਏਕਤਾ ਦੇ ਨਾਲ, ਸਾਂਝਾ ਦੇ ਨਾਲ ਅਸੀਂ ਸਰਬਸੰਮਤੀ ਨਾਲ ਪੰਚਾਇਤ ਬਣਾਇਆ, ਸਰਪੰਚ ਚੁਣਿਆ।
ਚੌਧਰੀ ਸਾਹਿਬ, ਤੁਸੀਂ ਅੱਜ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਮੈਂ ਕਿਹਾ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਮਾਸੜ ਨੰਦ ਲਾਲ ਜੀ, ਜਿਨ੍ਹਾਂ ਦੇ ਬੇਟਿਆਂ ਨੂੰ ਅੱਜ ਬੈਠਿਆਂ ਨੂੰ ਸਰਪੰਚੀ ਦਿੱਤੀ ਹੈ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਜਿਹੜੇ ਸਾਡੇ ਭਰਾ ਇਹਨਾਂ ਦੇ ਵਿਰੋਧੀ ਧਿਰ 'ਚ ਖੜ੍ਹੇ ਤੇ ਉਹ ਬਿੰਦਰ ਜੀ, ਜਿਨ੍ਹਾਂ ਨੇ ਅੱਜ ਬਿੰਦਰ ਜੀ ਔਰ ਲੱਕੀ ਜੀ, ਜਿਨ੍ਹਾਂ ਨੇ ਸਾਨੂੰ ਇਹ ਸਮਰਥਨ ਦੇ ਕੇ ਆਪਣਾ ਆਪ ਸਾਰਾ ਕੁਝ ਤਿਆਗ ਕੇ ਨਗਰ ਦੀ ਸੇਵਾ ਦੇ ਵਿੱਚ ਹਿੱਸਾ ਪਾਇਆ ਹੈ। ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਮੇਰੇ ਭਰਾ ਹਨ, ਉਹ ਤੋਂ ਬਾਅਦ ਸਰਪੰਚ ਜੀ ਹਨ, ਬਾਕੀ ਨਗਰ ਸਾਰਾ ਹੀ ਖੁਸ਼ ਹੈ। ਮੈਂ ਸਾਰੇ ਪਿੰਡਾਂ ਨੂੰ ਇਹ ਸੁਨੇਹਾ ਦਿੰਦਾ ਵੀ ਸਾਰੇ ਪਿੰਡਾਂ 'ਚ ਸਰਬਸੰਮਤੀ ਦੇ ਨਾਲ ਜਿਹੜੀ ਸਰਪੰਚੀ ਹੋਣੀ ਚਾਹੀਦੀ ਹੈ। ਇਹਦੇ ਵਿੱਚ ਸਾਰਿਆਂ ਦੀ ਇੱਜ਼ਤ ਹੈ, ਸਾਰਿਆਂ ਦਾ ਇਕੱਠ ਹੈ, ਸਾਰਿਆਂ ਦਾ ਪਿਆਰ ਹੈ, ਇੱਦਾਂ ਹੀ ਵੱਧਦਾ ਰਹੇ।